Ludhiana में आज जिलाधीश कार्यालय पहुंचे शिवसेना उद्धव बाल साहेब ठाकरे का एक वक्फ मिला। जिला प्रशासन को पत्रकारों से बात करते प्रवक्ता चंद्रकांत चड्डा तथा जिला प्रधान नितिन ने कहा है कि ludhiana सहित पंजाब भर में हैदराबादी व मुरादाबादी बिरयानी की दुकानें लगातार खुलती जा रही हैं। इसकी गंभीरता से जांच करवाई जाए कि किस मांस का प्रयोग हो रहा है, अतः इनका पिछला रिकॉर्ड भी खंगाला जाए। वहीं इस मामले में गंभीरता दिखाते हुए सहायक एडीसी अमित सरीन ने कहा है कि इस मामले में जल्द जांच की जाएगी।
Shiv Sena Uddhav Balasaheb Thackeray ਵੱਲੋਂ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਅਗਵਾਈ 'ਚ ਪੂਰੇ ਪੰਜਾਬ 'ਚ ਅੱਜ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਸੌਂਪੇ ਗਏ। ਉਸੇ ਲੜੀ ਤਹਿਤ ਲੁਧਿਆਣੇ ਵੀ ਅੱਜ ਟੀਮ ਨੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਅਹਿਮ ਮੰਗਾਂ ਕੀਤੀਆਂ, ਜਿਹਦੇ ਵਿੱਚ ਪੰਜਾਬ ਦੇ ਅੰਦਰ ਦੇਖੋ ਥੋੜ੍ਹੇ ਟਾਈਮ ਦੇ ਵਿੱਚ ਹਜ਼ਾਰਾਂ ਦੀ ਦੁਕਾਨਾਂ ਹੈਦਰਾਬਾਦੀ, ਮੁਰਾਦਾਬਾਦੀ, ਸ਼ਾਮਾ, ਜਾਫੀਆ, ਰਾਫੀਆ, ਇੱਧਰ ਹੀ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹ ਗਈਆਂ। ਉਹਨਾਂ ਨੂੰ ਲੈ ਕੇ ਅਸੀਂ ਕੁਝ ਮੰਗਾਂ ਆਪਣੀਆਂ ਰੱਖੀਆਂ ਡੀਸੀ ਸਾਹਿਬ ਦੇ ਅੱਗੇ, ਜਿਹਦੇ ਵਿੱਚ ਇਹਨਾਂ ਤਮਾਮ ਦੁਕਾਨਾਂ ਦਾ ਜੇ ਸੰਚਾਲਨ ਮੁਸਲਿਮ ਭਾਈਚਾਰੇ ਦੇ ਲੋਕ ਕਰ ਰਹੇ ਹੈ ਤਾਂ ਹਲਾਲ ਫੂਡ ਇਹਨਾਂ ਦੇ ਬਾਹਰ ਸਪੈਸੀਫਿਕ ਲਿਖਿਆ ਜਾਵੇ ਤਾਂ ਕਿ ਕਿਸੇ ਹੋਰ ਧਰਮ ਦੀ ਬੇਅਦਬੀ ਨਿਰਾਦਰ ਨਾ ਹੋਵੇ। ਦੂਸਰਾ, ਅਸੀਂ ਸੈਂਪਲਿੰਗ ਦੀ ਮੰਗ ਕੀਤੀ ਵੀ ਨਿਰੰਤਰ ਜਿਹੜੀ ਹੈ ਫੂਡ ਵਿਭਾਗ ਵੱਲੋਂ, ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕੀਤੀ ਜਾਵੇ ਵੀ ਕਿਤੇ ਮੀਟ ਮਾਸ ਦੀ ਆੜ ਦੇ ਵਿੱਚ ਕੋਈ ਹੋਰ ਤਾਂ ਨਹੀਂ ਚੀਜ਼ ਲੋਕਾਂ ਨੂੰ ਖਵਾਈ ਜਾ ਰਹੀ। ਤੀਸਰਾ ਤੋਂ ਅਹਿਮ ਵੀ ਇਹ ਨਹੀਂ ਹਜ਼ਾਰਾਂ ਦੀ ਦੁਕਾਨਾਂ ਬਿਰਿਆਨੀ ਦੀਆਂ ਖੁੱਲ੍ਹ ਜਾਣੀਆਂ ਤਾਂ ਨੈਚੁਰਲ ਜਿਹੀ ਗੱਲ ਹੈ ਕਿ ਕੱਚੇ ਮਾਸ ਦੀ ਜਿਹੜੀ ਉਹ ਸਪਲਾਈ ਹੈ ਉਹਦੇ 'ਚ ਵਾਧਾ ਹੋਇਆ ਹੋਏਗਾ ਵੀ ਇਹ ਕੱਚਾ ਮਾਸ ਕਿਹੜੇ ਸਪਲਾਇਰ ਤੋਂ ਲੈ ਰਹੇ ਹੈ, ਉਹਦੀ ਵਿ- ਖਰੀਦਦਾਰੀ ਤੋਂ ਲੈ ਕੇ ਵਿਕਣ ਤੱਕ ਪੂਰੀ ਜਾਂਚ ਹੋਵੇ, ਸੀਸੀਟੀਵੀ ਕੈਮਰੇ ਜਿਹੜੇ ਇੰਸਟਾਲ ਕੀਤੇ ਜਾਣ, ਮਾਤਰ ਕੁਝ ਹਜ਼ਾਰ ਰੁਪਏ ਦੀਆਂ ਦੁਕਾਨਾਂ ਲੱਖਾਂ ਰੁਪਏ ਦਾ ਕਿਰਾਇਆ ਜਿਹੜਾ ਦਿੰਦੇ ਪਏ ਹੈ ਉਹਦੀ ਜਾਂਚ ਹੋਵੇ। ਔਰ ਸਭ ਤੋਂ ਅਹਿਮ ਇਹਦੇ 'ਚ ਅਸੀਂ ਬੇਨਤੀ ਕੀਤੀ ਹੈ ਡੀਸੀ ਸਾਹਿਬ ਨੂੰ ਕਿ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਵੇ। ਜਿਹੜੇ ਢਾਬਾ ਸੰਚਾਲਕ ਨੇ, ਉਹਨਾਂ ਦੇ ਸਟਾਫ ਕਰਮੀ ਹੈ ਜਾਂ ਇਹਨੂੰ ਬਣਾਉਣ ਵਾਲੇ ਜਿਹੜੇ ਲੋਕ ਵੀ ਬਾਹਰਲੇ ਸੂਬਿਆਂ 'ਚੋਂ ਆਏ ਨੇ, ਮਨਸੂਬਾ ਕੀ ਹੈ, ਉਹਨਾਂ ਦੀ ਕਿਤੇ ਕ੍ਰਿਮੀਨਲ ਪ੍ਰੋਫਾਈਲ ਤਾਂ ਨਹੀਂ ਕੋਈ ਹੈਗੀ। ਪੰਜਾਬ ਵਾਸਤੇ ਅਸੀਂ ਅੱਜ ਇਹ ਬੜੀ ਵੱਡੀ ਮੰਗ ਜਿਹੜੀ ਡੀਸੀ ਸਾਹਿਬ ਅੱਗੇ ਰੱਖੀ ਹੈ। ਉਹਨਾਂ ਨੇ ਸਾਰੀਆਂ ਮੰਗਾਂ ਸਾਡੀਆਂ ਜਾਇਜ਼ ਦੱਸਦੇ ਹੋਏ ਇਮੀਡੀਏਟਲੀ ਫੈਕਟਰਾਂ ਇਹਨੂੰ ਅ, ਆਸ਼ਵਾਸਨ ਦਿੱਤਾ ਵੀ ਠੋਸ ਕਦਮ ਚੁੱਕਿਆ ਜਾਏਗਾ ਔਰ ਨਿਰੰਤਰ ਵੀ ਅੱਗੇ ਪ੍ਰਯਾਸ ਲੋਕਾਂ ਨੂੰ ਜਾਗਰੂਕ ਕਰਨ ਦਾ ਤੁਹਾਡੇ ਰਾਹੀਂ ਇਹ ਨਿਰੰਤਰ ਸ਼ਿਵ ਸੈਨਾ ਕਰੇਗੀ।
ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੈਮੋਰੈਂਡਮ ਦਿੱਤਾ, ਜਿਸ ਵਿੱਚ ਜੋ ਲੁਧਿਆਣੇ ਵਿੱਚ, ਲੁਧਿਆਣੇ ਛੱਡੋ, ਪੂਰੇ ਪੰਜਾਬ ਵਿੱਚ ਵੱਖ-ਵੱਖ ਜਗ੍ਹਾ 'ਤੇ ਜੋ ਇਹ ਸ਼ਮਾ ਬਿਰਿਆਨੀ ਦੇ ਨਾਮ 'ਤੇ ਹੈਦਰਾਬਾਦੀ ਜਾਂ ਮੁਰਾਦਾਬਾਦੀ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ ਨੇ, ਇੱਕੋ ਦਮ ਇਹਨਾਂ ਦੀ ਵਧਣ ਦੀ ਵਜ੍ਹਾ ਪੁੱਛੀ ਗਈ ਹੈ ਕਿ ਇੱਕੋ ਦਮ ਇਹਨਾਂ ਦੀ ਇੱਕੋ ਜਗ੍ਹਾ ਦੇ ਵਿੱਚ ਦੋ ਸੌ ਤਿੰਨ ਸੌ ਮੀਟਰ ਦੇ ਅੰਦਰ ਹੀ ਦਰਜਨ ਦਰਜਨ ਦੁਕਾਨਾਂ ਖੋਲ੍ਹਣ ਦਾ ਮਤਲਬ ਕੀ ਹੈ? ਤੇ ਦੂਜੀ ਗੱਲ ਅਸੀਂ ਪੁ- ਅਹ ਮਾਨਯੋਗ ਡੀਸੀ ਸਾਹਿਬ ਨੂੰ ਆ ਵੀ ਪੁੱਛ- ਕਿਹਾ ਕਿ ਇਹਨਾਂ ਦੀ ਪੂਰਨ ਤੌਰ 'ਤੇ ਜਾਂਚ ਕੀਤੀ ਜਾਵੇ ਕਿ ਆ ਜਿਹੜੀ ਆ ਖਪਤ ਹੈ, ਜੋ ਆ ਲਿਆ ਰਹੇ ਨੇ ਮਾਸ ਵਗੈਰਾ, ਕਿੱਥੋਂ ਲਿਆ ਰਹੇ ਨੇ, ਕਿਉਂਕਿ ਦੇਖੋ ਦੁਕਾਨਾਂ ਖੁੱਲ੍ਹਣ ਨਾਲ ਵਿਕਰੀ ਵੀ ਵਧੀ ਹੋਏਗੀ, ਜਿੱਥੋਂ ਆ ਪਿੱਛੋਂ ਆ ਰਹੇ ਕਿ ਉਹਨਾਂ ਦੀ ਵੀ ਇਹ ਵਧੀ ਹੈ, ਕਿਉਂਕਿ ਦੇਖੋ ਇਹ ਦੁਕਾਨਾਂ ਖੁੱਲ੍ਹਣ ਨਾਲ ਹੀ ਉਸ ਤੋਂ ਬਾਅਦ ਹੀ ਸਾਡੇ ਲੁਧਿਆਣੇ ਸ਼ਹਿਰ 'ਚ ਵੀ ਵੱਖ-ਵੱਖ ਜਗ੍ਹਾ ਤੋਂ ਗਊ ਮਾਸ ਵੀ ਫੜਿਆ ਜਾ ਰਿਹਾ ਹੈ। ਠੀਕ ਹੈ ਜੀ, ਤੇ ਕਿਤੇ ਆ ਕਿ ਉਹਦੇ ਆੜ 'ਚ ਬੀਫ ਤਾਂ ਨਹੀਂ ਕਿਸੇ ਨੂੰ ਖਾ ਰਹੇ, ਜੋ ਪੂਰਨ ਤੌਰ 'ਤੇ ਬੈਨ ਹੈ। ਤੇ ਦੂਜੀ ਗੱਲ ਅਸੀਂ ਆਹ ਵੀ ਕੀਤੀ ਹੈ, ਪ੍ਰਸ਼ਾਸਨ ਨੂੰ ਕਿਹਾ ਕਿ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਇਹ ਪਿੱਛੋਂ ਪਿੱਛੋਂ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਕਿੱਥੋਂ ਆਏ ਨੇ, ਕਿੱਥੋਂ ਨਹੀਂ। ਕਿਉਂਕਿ ਦੇਖੋ, ਜਿਹੜੀਆਂ ਦੁਕਾਨਾਂ ਆਪਣਾ ਪੰਜਾਬੀ ਭਰਾ ਪੰਜ ਦਸ ਹਜ਼ਾਰ ਕਿਰਾਏ ਤੇ ਲੈਂਦਾ ਸੀਗਾ, ਉਹ ਇਹਨਾਂ ਨੂੰ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਕਿਰਾਏ ਤੇ ਲੈ ਰਹੇ ਨੇ। ਕਿਉਂ ਲੈ ਰਹੇ ਨੇ? ਇਹਦੀ ਵੀ ਵਜ੍ਹਾ ਚੈੱਕ ਕਰਨੀ ਚਾਹੀਦੀ ਹੈ ਨਾ।
ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਤੋ ਅ, ਸ਼ਿਵ ਸੈਨਾ ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਅ, ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਹੈਦਰਾਬਾਦੀ ਬਿਰਿਆਨੀ ਔਰ ਮੁਰਾਦਾਬਾਦੀ ਬਿਰਿਆਨੀ ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਉਸੇ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ, ਡੀਐਚਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਿਟੀ ਉਹ ਸਹੀ ਹੈ ਤੇ ਕਿਹੜਾ ਮੀਟ ਦਿੱਤਾ ਜਾ ਰਿਹਾ ਹੈ, ਔਰ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ, ਪੂਰਾ ਇਨਸਪੈਕਸ਼ਨ ਕੀਤੀਆਂ ਜਾਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ, ਤੇ ਇਹ ਸਾਰੇ ਚੈਕਿੰਗ ਕੀਤੀ ਜਾਏਗੀ।
ਨਾ ਐਸੇ ਲਾਇਸੈਂਸ ਨਾਲ ਕਾਰਵਾਈ ਕੀਤੀ ਹੈ?
ਹਾਂਜੀ।
ਜਿਹਦੇ ਨਾਲ ਹੈ।
ਬਿਲਕੁਲ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆ ਦਾ, ਠੀਕ ਹੈ, ਔਰ ਗਲਤ ਤਰ੍ਹਾਂ ਦੀ ਕੁਆਲਿਟੀ ਦੇ ਰਹੇ ਨੇ ਜਿਹੜੀ ਕਿ which is dangerous to the health of the people. Meat the quality check ਕਰਾਵਾਂਗੇ।
ਕੀ ਅਪੀਲ ਕਰੋਗੇ ਦੁ- ਦੁਕਾਨਦਾਰਾਂ ਨੂੰ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ?
ਦੁਕਾਨਦਾਰਾਂ ਨੂੰ ਨਹੀਂ, ਲੋਕਾਂ ਨੂੰ ਮੈਂ ਅਪੀਲ ਕਰਨਾ ਇਹ ਜ਼ਰੂਰ ਚਾਹਾਂਗਾ ਕਿ be very much aware, be cautious ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ, ਠੀਕ ਹੈ। ਅ, ਜਿਸ ਤਰ੍ਹਾਂ ਉਹਨਾਂ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ, ਇਸ ਤਰ੍ਹਾਂ ਜੇ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ੀਅਸਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ, ਮੈਂ ਯਹੀ ਕਹਾਂਗਾ। Thank you.